ਬੱਚਿਆਂ ਦੇ ਨਾਲ ਖੇਡਣ ਗਿਆ ਬੱਚਾ ਲਾਪਤਾ ਹੋ ਗਿਆ। ਇਹ ਬੱਚਾ ਆਪਣੇ ਦੋਸਤਾਂ ਦੇ ਨਾਲ ਨਹਿਰ ਦੇ ਉੱਤੇ ਨਹਾਉਣ ਗਿਆ ਸੀ ਪਰ ਬਾਅਦ ਦੇ ਵਿੱਚ ਨਹਿਰ ਦੇ ਵਿੱਚੋਂ ਬਾਹਰ ਹੀ ਨਾ ਆਇਆ। ਹੁਣ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਹ ਮਾਮਲਾ ਤਰਨਤਾਰਨ ਦੇ ਅਧਿਨੋਂ ਦੇ ਪਿੰਡ ਭਰੋ ਵਾਲ ਤੋਂ ਸਾਹਮਣੇ ਆਇਆ ਹੈ। ਰੋਂਦੀ ਮਾਂ ਆਪਣੇ ਪੁੱਤ ਨੂੰ ਆਵਾਜ਼ਾਂ ਮਾਰ ਰਹੀ ਹੈ। ਬੱਚੇ ਦੀ ਉਮਰ ਮਹਿਜ 10 ਸਾਲ ਹੈ ਤੇ ਨਾਂ ਗੁਰਮਾਨ ਸਿੰਘ ਦੱਸਿਆ ਜਾ ਰਿਹਾ ਹੈ। ਜਾਣਕਾਰੀ ਅਨੁਸਾਰ ਬੀਤੀ ਸ਼ਾਮ ਦੁਪਹਿਰ 3:00 ਕਜੇ ਬੱਚਾ ਆਪਣੇ ਦੋਸਤਾਂ ਦੇ ਨਾਲ ਖੇਡਣ ਗਿਆ ਸੀ ਜਦੋਂ ਬੱਚਾ ਦੇਰ ਤੱਕ ਵੀ ਘਰ ਵਾਪਸ ਨਾ ਪਰਤਿਆ ਤਾਂ ਗੁਰਮਾਨ ਦੇਵ ਦੀ ਮਾਤਾ ਦੇ ਵੱਲੋਂ ਹੋਰਾਂ ਬੱਚਿਆਂ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਇਸ ਦੌਰਾਨ ਪਤਾ ਲੱਗਿਆ ਕਿ ਗੁਰਮਾਨ ਦੇਵ ਹੋਰਾਂ ਦੋਸਤਾਂ ਦੇ ਨਾਲ ਨਹਿਰ ਦੇ ਵਿੱਚ ਨਹਾਉਣ ਗਿਆ ਸੀ ਪਰ ਬਾਹਰ ਨਹੀਂ ਆਇਆ ਜਿਸ ਤੋਂ ਬਾਅਦ ਤੁਰੰਤ ਪਰਿਵਾਰ ਨੇ ਪ੍ਰਸ਼ਾਸਨ ਨੂੰ ਦੱਸਿਆ ਅਤੇ ਤੁਰੰਤ ਹੁਣ ਨਹਿਰ ਦੇ ਵਿੱਚ ਉਸ ਦੀ ਭਾਲ ਕੀਤੀ ਜਾ ਰਹੀ ਹੈ ਤਾਂ ਜੋ ਗੁਰਮਾਨ ਜੋ ਹੈ ਉਸ ਸੇ ਇਲਾਮਤ ਮਿਲ ਜਾਵੇ ਇਸ ਘਟਨਾ ਤੋਂ ਬਾਅਦ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਅਧਰਮਾਣ ਬੋਤ ਮੇਰਾ ਨਾਮ ਨਵਿੰਦਰ ਕੋਹਰਿਆ ਪਰਵਾਲ ਕੀ ਗੱਲ ਬਾਤ ਹੈ ਜਿਹੜਾ ਬੇਟਾ ਕੱਲ੍ਹ ਗੁੰਮ ਹੋ ਗਿਆ ਘਰੋਂ ਗਿਆ ਖੇਡਣ ਵਾਸਤੇ ਪਾਜੀ ਘਰੇ ਮੁੜ ਕੇ ਬਾਅਦ ਵਿੱਚ ਵਾਪਸ ਨਹੀਂ ਜਿਆ ਆ ਹਾਂ ਬੱਚਿਆਂ ਨਾਲ ਗਿਆ ਸੀ ਹਾਂਜੀ ਹਾਂਜੀ ਬੱਚੇ ਕੀ ਦੱਸ ਰਹੇ ਆ ਬੱਚੇ ਤੇ ਕਹਿੰਦੇ ਨੇ ਨਹਿਰ ਤੇ ਨੌਣ ਗਏ ਆ ਦੇਵਾੜੇ ਨਾਲ ਨਿਬਾਦ ਵਿੱਚ ਵਾਪਸ ਨਹੀਂ ਜੇ ਆਇਆ ਕੀ ਨਾਮ ਸੀ ਬੱਚੇ ਦਾ ਕਿਹੜਾ ਹੈ ਗਰਮਾਨਦੀਪ ਸਿੰਘ ਦਾ ਛਾਲਦਾਈ ਕਿੰਨੇ ਬੱਚੇ ਤੁਹਾਡੇ ਤਿੰਨ ਪ੍ਰਸ਼ਾਸਨ ਨੂੰ ਇਹਦੇ ਬਾਰੇ ਗੱਲ ਕਰ ਦਿੱਤੀ ਹੈ ਪ੍ਰਸ਼ਾਸਨ ਬਹੁਤ ਜਿਆਦੀ ਮਦਦ ਕਰਨ ਦੇ ਲੱਭਣ ਦੀ ਕੋਸ਼ਿਸ਼ ਕਰਨ ਦੇ ਪਰ ਅਜੇ ਤੱਕ ਨਹੀਂ ਲੱਭਾ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਕਿ ਉਹਦੀ ਬਾਤੋ ਵਾਦੋ ਦੀ ਪਾਲਤ ਕੀਤੀ ਜਾਵੇ ਮੇਰਾ ਪੁੱਤ ਲੱਭ ਕੇ ਮੈਨੂੰ ਦੇ ਦੋ ਹਾਂਜੀ ਬਾਜੀ ਕਲera ਪੁੱਤ ਤੇਵੜਿਆਂ ਵਕਤਾਂ ਨਾਲ ਪਾਲਿਆ ਆਹ ਸੋਹਣਾ ਪੁੱਤਾ ਦੇ ਦੇ ਨੂੰ ਦੇ ਦੇ ਵਖਾਲੀ ਮੇਰਾ ਨਾਮ ਸੁਖਵੀਰ ਕੋਲ ਹੈ ਕਿਹੜਾ ਪਿੰਡ ਹੈ ਪਰੋਵਾਲ ਕੀ ਗੱਲਬਾਤ ਹੈ ਵੀ ਜਿਹੜਾ ਤੁਹਾਡਾ ਤੁਹਾਡਾ ਕੱਲ ਦਾ ਭਰਾ ਜਿਹੜਾ ਉਹਨੂੰ ਭਰਾ ਮੇਰਾ ਬਸ ਬੱਚਿਆਂ ਨਾਲ ਖੇਡਣ ਗਿਆ ਸੀ ਜਿਵੇਂ ਕਿ ਰੋਜ਼ ਖੇਡਣ ਜਾਂਦਾ ਵਾ ਏ ਤੇ ਕੱਲ ਦਾ ਫਿਰ ਵਾਪਸ ਹੀ ਨਹੀਂ ਆਇਆ ਅਸੀਂ ਮਤਲਬ ਕੱਲ ਦਾ ਹੀ ਲੱਭ ਰਹੇ ਆ ਸਾਰਿਆਂ ਨੂੰ ਪੁੱਛ ਗਿਛ ਵੀ ਕਰ ਰਹੇ ਆ ਸਾਰਾ ਪਿੰਡ ਵੀ ਸਾਡੇ ਨਾਲ ਸਾਥ ਦੇ ਰਿਹਾ ਸਾਰੇ ਲੱਭ ਰਹੇ ਆ ਸਾਡੇ ਨਾਲ ਕੀ ਨਾਮ ਸੀ ਬਰਾਦਾ ਦਾ ਕਿੰਨੀ ਕੋਲ ਗੁਰਮਾਨ ਸਿੰਘ ਦੀਪ ਸਿੰਘ ਸੀਗਾ ਉਹਦਾ ਨਾਮ ਸਰਦਾਰ ਆ ਤੇ ਉਹਦੀ ਉਮਰ 10 ਸਾਲ ਆ ਪ੍ਰਸ਼ਾਸਨ ਮਰ ਕਰ ਰਿਹਾ ਹਾਂਜੀ ਹਾਂਜੀ ਉਹ ਵੀ ਮਦਦ ਕਰ ਰਿਹਾ ਬਸ ਇਹ ਮੰਗਿਆ ਕਿ ਸਾਡਾ ਭਰਾ ਸਾਨੂੰ ਲੱਭ ਕੇ ਦਿੱਤਾ ਜਾਵੇ ਤੇ ਸਹੀ ਸਲਾਮਤ ਦਿੱਤਾ ਜਾਵੇ ਜੋ ਕਿ ਅਸੀਂ ਮੰਗ ਕਰਦੇ ਹਾਂ ਸਾਨੂੰ ਤਾਂ ਸਹੀ ਸਲਾਮਤ ਹੀ ਚਾਹੀਦਾ ਉਹ ਤਾਂ ਦੱਸ ਰਿਹਾ ਕਿ ਅਸੀਂ ਨਹਿਰ ਤੇ ਖੇਡਣ ਗਏ ਆ ਜੋ ਕਿ ਉਹ ਕਦੇ ਵੀ ਨਹਿਰ ਤੇ ਨਹੀਂ ਜਾਂਦਾ ਉਹ ਘਰੇ ਹੀ ਰਹਿੰਦਾ ਵਾ ਇੱਥੇ ਲਾਗੇ ਪਾਸੇ ਖੇਡਦਾ ਵਾ ਘਰਾਂ ਦੇ ਤੇ ਦੂਰ ਨਹੀਂ ਉਹ ਕਿਤੇ ਵੀ ਜਾਂਦਾ ਨਹੀਂ ਉਹ ਜਾ ਸਕਦਾ ਵਾ ਕਿਸੇ ਦਾ ਅਰੰਝਿਸ਼ਪਾ ਜੀ ਲਈ ਨਹੀਂ ਨਹੀਂ ਕੋਈ ਨਹੀਂ ਉਹ ਬੱਚਿਆਂ ਨਾਲ ਤਾਂ ਸਾਰਿਆਂ ਦੀ ਹੁੰਦੀ ਆ ਐਵੇਂ ਤੇ ਅਸੀਂ ਕਹਿ ਨਹੀਂ ਸਕਦੇ ਵੀ ਨਹੀਂ ਹੋ ਸਕਦੀ ਤੇ ਬਾਅਦ ਚ ਠੀਕ ਵੀ ਹੋ ਜਾਂਦੇ ਆ ਕਿਉਂਕਿ ਸਾਰਿਆਂ ਨੇ ਤਾਂ ਰਲ ਮਿਲ ਕੇ ਖੇਡਣਾ ਹੁੰਦਾ ਵਾ